ਇਹ ਬਾਰੇ ਜੰਕਲ 39 ਜੰਕਲ ਅੰਦਰ ਦਿਓ ਹਾਂ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਚਰਮਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਏਟ ਤੇ ਐਸਪੀ ਇਨਵੈਸਟੀਗੇਸ਼ਨ ਸ਼੍ਰੀ ਗੁਰਵੰਸ ਬੈਂਚ ਜੀ ਦੀ ਰਹਿਨਮਾਈ ਏਟ ਅਸੀਂ ਥਾਣਾ ਕਨੌਰ ਵਿੱਚ ਜੋ ਕਾਫੀ ਦਿਨਾਂ ਤੋਂ ਕੁਝ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ ਤੇ ਉਸ ਸੰਬੰਧੀ ਐਸਐਚਓ ਕਨੌਰ ਸਾਹਬ ਸਿੰਘ ਦੀ ਟੀਮ ਨੇ ਇੱਕ ਵਧੀਆ ਕੰਮ ਕੀਤਾ ਇਹਨਾਂ ਨੇ ਤਿੰਨ ਚੋਰ ਫੜੇ ਨੇ ਇੱਕ ਅਸੀਂ ਮੁਕੱਦਮਾ ਨੰਬਰ 77 ਅੰਡਰ ਸੈਕਸ਼ਨ 331 4 ਤੇ 305 ਬੀ ਐਨ ਐਸ ਦਿੱਤਾ ਸੀਗਾ ਉਹਦੇ ਵਿੱਚ ਅਸੀਂ ਇੱਕ ਲੋ ਸਿੰਗਲੀ ਦਾ ਦੋਸ਼ੀ ਰਵੀ ਕੁਮਾਰ ਫੜਿਆ ਤੇ ਉਸ ਪਾਸੋਂ ਅਸੀਂ ਜਿਹੜੀਆਂ ਉਹ ਮੋਟਰਾਂ ਤੋਂ ਤਾਰਾਂ ਚੋਰੀ ਕਰਦਾ ਸੀ ਉਹ ਤਾਰਾਂ ਫੜੀਆਂ ਉਹਦੇ ਕੋਲੋਂ ਤੇ ਉਹਦੇ ਨਾਲ ਹੋਰ ਦੋਸ਼ੀਆਂ ਦੀ ਭਾਲ ਚੱਲਦੀ ਆ ਉਹ ਦੋਸ਼ੀ ਸਾਡੇ ਕੋਲੇ ਰਿਮਾਂਡ ਤੇ ਆ ਉਹਦੇ ਨਾਲ ਦੋ ਦੋਸ਼ੀ ਹੋਰ ਆ ਉਹ ਵੀ ਫੜੇ ਜਾਣਗੇ ਤੇ ਸਾਨੂੰ ਤਾਰਾ ਚੋਰੀ ਦੇ ਆ ਅੱਗੇ ਵੀ ਕਾਫੀ ਮਤਲਬ ਕੰਪਲੇਂਟਾਂ ਆਈਆਂ ਤੇ ਅਸੀਂ ਦੋਸ਼ੀ ਫੜ ਲਿਆ ਤਾਂ ਹੋਰ ਵੀ ਰਿਕਵਰੀ ਹੋਣ ਦੀ ਆਸ ਹੈ ਇਹਦੇ ਨਾਲ ਹੀ ਅਸੀਂ ਇੱਕ ਮੁਕੱਦਮਾ ਨੰਬਰ 78 ਅੰਡਰ ਮਿਤੀ 25 7 2025 ਨੂੰ ਅੰਡਰ ਸੈਕਸ਼ਨ 331 4 305 ਬੀ ਐਨ ਐਸ ਤਹਿਤ ਪਰਚਾ ਦੇ ਕੇ ਥਾਣਾ ਕਰੋਰ ਵਿੱਚ ਦੋ ਦੋਸ਼ੀ ਫੜੇ ਨੇ ਜਿਹਦਾ ਨਾਮ ਇੱਕ ਦਾ ਹੈਗਾ ਜੀ ਜ਼ਿਕਰਮ ਤੇ ਦੂਜਾ ਸੁਖਚੈਨ ਇਹ ਦੋਨੇ ਹਰਿਆਣਾ ਚ ਕੇਸਰੀ ਪਿੰਡ ਆ ਸਾਹਾ ਥਾਣਾ ਪਿੰਡ ਆ ਇਹ ਦੋ ਦੋਸ਼ੀ ਫੜੇ ਨੇ ਇਹਨਾਂ ਨੇ ਸੌਂਟੇ ਤੋਂ ਇੱਕ ਕਨਵਰਟਰ ਤੇ ਬੈਟਰੀ ਚੋਰੀ ਕੀਤੀ ਸੀ ਉਹ ਅਸੀਂ ਬਰਾਮਦ ਕਰਾ ਲਈ ਹੈ ਤੇ ਇਹ ਇਹ ਰਿਮਾਂਡਤੇ ਨੇ ਸਾਡੇ ਕੋਲ ਦੋਸ਼ੀ ਤੇ ਇਹਨਾਂ ਤੋਂ ਹੋਰ ਵੀ ਬਰਾਮਦਗੀ ਦੀ ਆਸ ਹੈ ਤੇ ਇਹਦੇ ਨਾਲ ਹੀ ਇੱਕ ਅਸੀਂ 79 ਨੰਬਰ ਮਕਦਮਾ ਐਂਡੀਪੀਐਸ ਐਕਟ ਦਾ 21276285 ਐਂਡੀਪੀਐਸ ਐਕਟ ਥਾਣਾ ਕਨੌਰ ਦਿੱਤਾ ਕਰਨ ਇਸ ਚ ਵੀ ਦੱਸਣਾ ਚਾਹੁੰਦੇ ਆਂ ਵੀ ਥਾਣਾ ਕਨੌਰ ਜਦੋਂ ਕਾਲਜ ਰੋਡ ਤੋਂ ਕਮੇਟੀ ਵਾਲਾ ਦਫ਼ਤਰ ਆਉਤੋਂ ਕਾਫੀ ਦੂਰ ਇੱਕ ਬੇਬਾਦ ਕੋਠਾ ਹੈ ਤੇ ਉਥੇ ਸਾਨੂੰ ਸ਼ਿਕਾਇਤ ਮਿਲੀ ਸੀ ਵੀ ਉਥੇ ਕੁਝ ਸ਼ਰਾਰਤੀ ਜਿਹੜੇ ਅੰਸਰ ਨੇ ਉਥੇ ਮਤਲਬ ਗਾਹੇ ਵਗਾਏ ਜਾ ਕੇ ਉਥੇ ਨਸ਼ਾ ਕਰਦੇ ਨੇ ਤੇ ਉਥੇ ਸਾਨੂੰ ਮਤਲਬ ਜਦੋਂ ਉਥੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਉਥੋਂ ਜਿਹੜਾ ਦੋ ਦੋਸ਼ੀ ਫੜੇ ਨੇ ਜਿਹੜਾ ਪਹਿਲਾ ਦੋਸ਼ੀ ਹੈ ਉਹਦਾ ਨਾਮ ਹੈ ਅਮਰਿਤਪਾਲ ਤੇ ਉਹਨੂੰ ਫੜ ਕੇ ਉਹਦੇ ਕੋਲੋਂ 4 ਗ੍ਰਾਮ ਅਸੀਂ ਚਿੱਟਾ ਬਰਾਮਦ ਕੀਤਾ ਤੇ ਅੱਗੇ ਉਹ ਜਿਹੜਾ ਲਖਵੀਰ ਸਿੰਘ ਤੇ ਸੰਜੇ ਸੀਗਾ ਦੋਚੀ ਉਹਨੂੰ ਦੇਣ ਜਾ ਰਿਹਾ ਸੀਗਾ ਉਹਦੇ ਚੋਂ ਲਖਵੀਰ ਸਿੰਘ ਅਰੈਸਟ ਕਰ ਲਿਆ ਤੇ ਜਿਹੜਾ ਸੰਜੇ ਆ ਉਹ ਵੀ ਜਲਦੀ ਅਰੈਸਟ ਹੋ ਜਾਏਗਾ ਇਹਦੇ ਬਾਰੇ ਦੱਸਣਾ ਚਾਹਨਾ ਕੱਲ ਕਿਸੇ ਨੇ ਵੀਡੀਓ ਵੀ ਪਾਈ ਸੀ ਵੀ ਇੱਥੇ ਜਿਹੜਾ ਘਨੌਰ ਇੱਥੇ ਇੱਕ ਬੇਬਾਦ ਕੋਠੇ ਦੇ ਵਿੱਚ ਗਾਹੇ ਵਗਾਹੇ ਮਤਲਬ ਇੱਥੇ ਨਸ਼ਾ ਕੀਤਾ ਜਾਂਦਾ ਤਾਂ ਉਹਦੇ ਜੱਸੇ ਚੋ ਘਨੌਰ ਨੇ ਉਹ ਵੀਡੀਓ ਤੇ ਤੁਰੰਤ ਕਾਰਵਾਈ ਕਰਦੇ ਹੋਏ ਤੇ ਉਹਦੇ ਬੰਦੇ ਤਿੰਨੇ ਬੰਦੇ ਜਿਹੜੇ ਨਾਮਿਨੇਟ ਕਰਕੇ ਜੀਚੋ ਦੋ ਬੰਦੇ ਅਸੀਂ ਮੌਕੇ ਤੇ ਫੜ ਲਏ ਨੇ ਤੇ ਉਹ ਵੀ ਅੱਜ ਉਹਨਾਂ ਦਾ ਰਿਮਾਂਡ ਲੈ ਕੇ ਅੱਗੋਂ ਹੋਰ ਤਫ਼ਤੀਸ਼ ਕਰਾਂਗੇ ਤੇ ਇਹਦੇ ਵਿੱਚ ਮੈਂ ਇਹ ਵੀ ਦੱਸਦਾ ਵੀ ਜਿਹੜਾ ਇਹਨਾਂ ਨੂੰ ਨਸ਼ਾ ਜਿਹੜਾ ਅੱਗੇ ਅਸੀਂ ਬੈਕਵਰਡ ਲਿੰਕੇਜ ਦੇ ਵਿੱਚ ਇੱਕ ਦੋਸ਼ੀ ਹੋਰ ਨਾਮਜ਼ਦ ਕਰ ਰਹੇ ਹਾਂ ਰਵੀ ਕੁਮਾਰ ਤੇ ਉਹਨੂੰ ਵੀ ਅਸੀਂ ਜਲਦ ਉਹਨੂੰ ਫੜ ਲਾਂਗੇ ਤਾਂ ਕਰਕੇ ਅਸੀਂ ਜਿਹੜੀਆਂ ਘਨੌਰ ਏਰੀਆ ਦੇ ਵਿੱਚ ਚੋਰੀਆਂ ਉਤੇ ਵੀ ਇਹਦੇ ਨਾਲ ਥੱਲ ਪਏਗੀ ਤੇ ਜਿਹੜਾ ਨਸ਼ੇ ਦਾ ਕਾਰੋਬਾਰ ਥੋੜਾ ਬੋੜਾ ਚੱਲ ਰਿਹਾ ਇਹਤੇ ਵੀ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹ ਸਬੰਧੀ ਇਹ ਸ਼ਕਤੀ ਨਾਲ ਕਾਰਵਾਈ ਕਰ ਰਹੇ ਹਾਂ ਸਰ ਜਿਹੜੇ ਬੰਦੇ ਫੜੇ ਇਹਨਾਂ ਦਾ ਪਹਿਲਾਂ ਕਿਹੜਾ ਰਿਕਾਰਡ ਪਤਾ ਲੱਗਿਆ ਜੀ ਇਹਨਾਂ ਦਾ ਜੀ ਅਸੀਂ ਵੈਰੀਫਾਈ ਕਰ ਰਹੇ ਹਰਿਆਣੇ 'ਚ ਜਿਹੜੇ ਉਹ ਫੜੇ ਆ ਉਹਨਾਂ ਤੇ ਪਰਚੇ ਹੈਗੇ ਆ ਜੀ ਦਰਜ ਜਿਹੜੇ ਦੋ ਬੰਦੇ ਅਸੀਂ ਹਰਿਆਣੇ ਤੋਂ ਫੜੇ ਨੇ ਜਿਹੜਾ ਫਿਕਰਮ ਅਤੇ ਸੁਭਚਨ ਕੇਸਰੀ ਠਾਣੇ ਦੇ ਕੇਸਰੀ ਪਿੰਡ ਹੈ ਸਾਹਾ ਠਾਣੇ ਦੇ ਕਿਉਂ ਹਰਿਆਣਾ ਸਾਡੇ ਨਾਲ ਪੈਂਦਾ ਤੇ ਕਈ ਵਾਰੀ ਆਮ ਅਸੀਂ ਪਹਿਲਾਂ ਵੀ ਇੱਕ ਵਾਰੀ ਇੱਥੇ ਏਟੀਐਮ ਚੋਰ ਫੜੇ ਸੀਗੇ ਪਿੱਛੇ ਜੇ ਕਾਮੀ ਕਲਾ ਚੋਰੀ ਏਟੀਐਮ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹ ਵੀ ਅਸੀਂ ਫੜੇ ਸੀ ਉਹ ਵੀ ਹਰਿਆਣੇ ਦੇ ਸੀ ਹਰਿਆਣਾ ਬਾਰਡਰ ਕਰਕੇ ਥੋੜੀ ਮਤੀਆਂ ਇਧਰ ਆ ਕੇ ਵਾਰਦਾਤਾ ਕਰਦੇ ਆ ਪਰ ਸਾਡੀ ਜਿਹੜੀ ਕਨੌਰ ਟੀਮ ਹੈ ਥਾਣੇ ਦੀ ਉਹ ਚੱਕਣੀਆਂ ਤੇ ਅਸੀਂ ਮਤਲਬ ਉਹਨਾਂ ਨੂੰ ਨਾਲ ਦੀ ਨਾਲ ਜਿਹੜੀ ਵਾਰਦਾਤ ਹੁੰਦੀ ਹੈ ਉਹਨੂੰ ਟ੍ਰੇਸ ਕਰਕੇ ਉਹਨਾਂ ਨੂੰ ਫੜ ਲੈਨੇ ਆ ਸਰ ਜੀ ਦਾ ਸਪਲਾਈ ਸਪਲਾਈ ਕਰਨ ਵਾਲੇ ਤੇ ਇੱਕ ਨਸ਼ਾ ਕਰਨ ਵਾਲੇ ਵਿੱਚ ਕਿੰਨਾ ਕੁ ਤੁਸੀਂ ਫਰਕ ਸਮਝ ਕੇ ਪਰਚਾ ਲਿਖ ਕਰਦੇ ਇਹਦੇ ਵਿੱਚ ਜਿਹੜਾ ਤਾਂ ਨਸ਼ਾ ਸਪਲਾਈ ਕਰਦਾ ਜਿਹੜਾ ਮਤਲਬ ਸਪਲਾਇਰ ਆ ਜਾਂ ਪੈਡਲਰ ਆ ਉਹਦੇ ਖਿਲਾਫ ਤਾਂ ਅਸੀਂ ਸ਼ਕਤੀ ਨਾਲ ਕਾਰਵਾਈ ਜਿਹੜੀ ਤਾਰਾ 21 ਐਨਡੀਪੀਐਸ ਅਕ ਜਾਂ 22 ਦੇ ਐਨਡੀਪੀਐਸ ਅਕ ਤੇ ਜਾਂ ਜਿਹੋ ਜਿਹੀ ਵੀ ਚੀਜ਼ ਮਿਲਦੀ ਹੈ ਉਹਤੇ ਅਸੀਂ ਕਾਰਵਾਈ ਕਰਦੇ ਆ ਜੇ ਜਿਹੜਾ ਨਸ਼ਾ ਕਰਦਾ ਹੈ ਜੇ ਉਹਦੇ ਘਰ ਦੇ ਉਹਨੂੰ ਚਾਹੁੰਦੇ ਆਂ ਕਿ ਇਹ ਨਸ਼ਾ ਛੱਡੇ ਤੇ ਜਾਂ ਉਹ ਆਪ ਵੀ ਮਤਲਬ ਵਿਲਿੰਗ ਹੈ ਮੈਂ ਨਸ਼ਾ ਛੱਡਦੇ ਆਂ ਤਾਂ ਉਹ ਤੇ ਅਸੀਂ 27 ਐਨਡੀਪੀਐਸ ਐਕਟ ਹੈਗੀ ਆ ਤਾਰਾ ਉਹਦੇ ਤਹਿਤ ਉਹਤੇ ਜੇ ਉਹਦੇ ਕੋਲ ਸਮਾਨ ਨਹੀਂ ਮਿਲਦਾ ਤਾਂ ਉਹਤੇ 27 ਐਮਡੀ ਐਕਟ ਦੇ ਪਰਚਾ ਦਰਜ ਕਰਕੇ ਉਹਦੇ ਅਸੀਂ ਕੋਰਟ ਦੇ ਵਿੱਚ ਜਾ ਕੇ ਉਹਦੇ ਬਿਆਨ ਕਰਾ ਕੇ ਚੌਥੇ ਦੀ ਕਾਰਵਾਈ ਹੁੰਦੀ ਆ ਉਹ ਕਰਕੇ ਉਹਨੂੰ ਜਿਹੜੇ ਨਸ਼ਾ ਛਡਾਉ ਗਿੰਦਰ ਹੈ ਉਥੇ ਜਮਾ ਕਰਾਉਂਦੇ ਆਂ ਤੇ ਉਹਦੇ ਨਾਲ ਇਹ ਆ ਵੀ ਉਹਦੇ ਜੋ ਨਸ਼ਾ ਜੇ ਛੱਡ ਸਕਦਾ ਤੇ ਉਤੋਂ ਬਾਅਦ ਉਦੋਂ ਤੋਂ ਇਹ ਵੀ ਅਸੀਂ ਉਹ ਉਹਦੇ ਨਾਲ ਨਾਲ ਉਹਦੇ ਬੈਕਵਰਡ ਲਿੰਨ ਜਾਂਦੇ ਆ ਵੀ ਤੈਨੂੰ ਨਸ਼ਾ ਦਿੱਤਾ ਕਿਨੇ ਸੀਗਾ ਤਾਂ ਉਹਦੇ ਅਸੀਂ ਮਤਲਬ ਫਿਰ ਸਖਤੀ ਨਾਲ ਕਰ ਬਈ ਸਰ ਜਿਹੜਾ ਬੰਦਾ ਫੜਿਆ ਜੀ ਇਹ ਬੰਦਾ ਪਹਿਲਾਂ ਵੀ ਸਪਲਾਈ ਕਰਦਾ ਸੀਗਾ ਜਾਂ ਪਹਿਲੀ ਵਾਰ ਸਪਰੇ ਲੱਗਿਆ ਜੀ ਕਰਨ ਤੇ ਜੀ ਅਸੀਂ ਦੋਸ਼ੀ ਅਸੀਂ ਅਜੇ ਫੜਿਆ ਕੱਲ ਜੀ ਅੱਜ ਉਹਦਾ ਰਿਮਾਂਡ ਲਵਾਗੇ ਮਾਨਯੋਗ ਅਦਾਲਤ ਚ ਤੇ ਸਾਰੀ ਗੱਲ ਕਲੀਅਰ ਕਰਾਂਗੇ ਇਹਦੇ ਜਿੱਥੋਂ ਲੈ ਕੇ ਆਉਂਦਾ ਉਹ ਵੀ ਬੰਦੇ ਤੁਹਾਨੂੰ ਮੈਂ ਦੱਸਿਆ ਇੱਕ ਦੋ ਬੰਦਿਆਂ ਦੇ ਨਾਮ ਆਏ ਇੱਕ ਦੇ ਰਵੀ ਦੇ ਉਹਨੂੰ ਵੀ ਅਸੀਂ ਮਤਲਬ ਰੇਡਾਂ ਚੱਲ ਰਹੀਆਂ ਉਹਨੂੰ ਵੀ ਅਸੀਂ ਫੜਾਂਗੇ ਇਹ ਸਾਰੀ ਗੱਲ ਬੈਕਵਰਡ ਫਾਰਵਰਡ ਲਿੰਕ ਚ ਲਿਆ ਕੇ ਤਫ਼ਤੀਸ਼ ਇਹ ਪੂਰੀ ਢੰਗਾਈ ਨਾਲ ਤੇ ਸਹੀ ਢੰਗ ਨਾਲ ਕੀਤੀ ਜਾਊ। ਆਮ ਲੋਕਾਂ ਨੂੰ ਤਾਂ ਕਹਿਣਾ ਚਾਹ ਰਹੇ ਹਾਂ ਇਹ ਬੰਦੇ ਇੱਕ ਗੱੜ ਰਸਤੇ ਪਈ ਹੋਏ ਆ। ਆਮ ਲੋਕਾਂ ਨੂੰ ਤਾਂ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਨੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ ਉਸ ਸੰਬੰਧ ਦੇ ਵਿੱਚ ਅਸੀਂ ਜੋ ਸਰਕਾਰ ਦੀਆਂ ਹਦਾਇਤਾਂ ਜੋ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਉਹਦੇ ਤਹਿਤ ਅਸੀਂ ਜਦੋਂ ਵੀ ਕੋਈ ਮਾੜੀ ਮੋਟੀ ਕਿਤੋਂ ਸ਼ਿਕਾਇਤ ਆਉਂਦੀ ਹੈ ਜਾਂ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਉਹ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਉਹਨੂੰ ਉਹ ਤੇ ਜਿਹੜੀ ਐਨਡੀਪੀਸ ਦਾ ਕਾਰਵਾਈ ਕਰਦੇ ਆ ਇਹ ਕੱਲ ਵੀ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਉਹ ਕਾਲਜ ਰੋਡ ਤੇ ਮਤਲਬ ਸਾਨੂੰ ਥੋੜੀ ਜੀ ਇਨਫੋਰਮੇਸ਼ਨ ਮਿਲੀ ਸੀ ਤੁਰੰਤ ਕਾਰਵਾਈ ਕਰਦੇ ਹੋ ਸੀ ਬੰਦੇ ਦੋਨੇ ਅਰੈਸਟ ਕਰ ਲਏ ਨੇ ਤੇ ਅੱਗੋਂ ਵੀ ਇਹ ਮੀਮ ਐਵੇਂ ਜਾਰੀ ਹੋਊਗੀ ਲੋਕਾਂ ਨੂੰ ਮੇਰਾ ਇਹੀ ਸੰਦੇਸ਼ ਹੈ ਵੀ ਇੱਕ ਸਰਕਾਰ ਨੇ ਸੇਵ ਪੰਜਾਬ ਵਾਲਾ ਨੰਬਰ 9779100200 ਨੰਬਰ ਇਹ ਸੇਵ ਪੰਜਾਬ ਦਾ ਨੰਬਰ ਸਰਕਾਰ ਨੇ ਜਿਹੜਾ